ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਆਪਾਂ ਅੱਜ ਤੋਂ ਲੈ ਕੇ ਅਗਲੇ ਛੇ ਸੱਤ ਦਿਨਾਂ ਦੀ ਕਰਨੀ ਹੈ, ਯਾਨੀ ਕਿ ਪੰਦਰਾਂ ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸੱਤ ਮਈ ਦੀ ਸਵੇਰ ਹੈ, ਸਵੇਰ ਦੇ ਲਗਭਗ ਇਸ ਵੇਲੇ ਅੱਠ ਸਵਾ ਅੱਠ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੀ ਗੱਲ ਕਰੀਏ ਤਾਂ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜੀ, ਖਾਸ ਕਰ ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਔਰ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਮੌਸਮ ਵੈਸੇ ਲਗਭਗ ਠੀਕ ਠਾਕ ਬਣਿਆ ਹੋਇਆ। ਸੋ ਅੱਜ ਸਵੇਰ ਤੋਂ ਲੈ ਕੇ ਜੇਕਰ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਜੀ, ਤੇ ਦੁਪਹਿਰ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿ ਘੱਟ ਖੇਤਰੀ ਕਾਰਵਾਈਆਂ ਕਰਾ ਸਕਦੇ ਨੇ। ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਦੇ ਆਸਾਰ ਰਹਿਣਗੇ। ਜਿੱਥੇ ਕਿਤੇ ਬੱਦਲ ਬਣੇਗਾ ਜੀ, ਉਹ ਨਾਲ ਲੱਗਦੇ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰ ਜਾਏਗਾ। ਇਸ ਤਰ੍ਹਾਂ ਬੱਦਲ ਬਣੇਗਾ, ਜਿਵੇਂ ਮੰਨ ਲਓ ਮਾਝੇ ਦੇ ਵਿੱਚ ਬੱਦਲ ਬਣਦਾ ਤਾਂ ਮਾਝੇ ਖੇਤਰ ਤੱਕ ਹੀ ਸੀਮਿਤ ਰਹੇਗਾ। ਵੱਡੇ ਮੀਂਹ ਝੱਖੜ ਦੇ ਆਸਾਰ ਘੱਟ ਗਏ ਨੇ ਜੀ, ਤੇ ਵੱਡੇ ਲੈਵਲ ਤੇ ਮੀਂਹ, ਤਗੜੇ ਹਨੇਰ ਝੱਖੜ ਦੇ ਆਸਾਰ ਨਾ ਮਾਤਰ ਨੇ। ਅਗਲੇ ਚਾਰ ਪੰਜ ਦਿਨ ਜੀ ਇਹ ਸਿਲਸਿਲਾ ਚੱਲਦਾ ਰਹਿਣਾ। ਟੁੱਟਵੇਂ ਤੌਰ ਤੇ ਬੱਦਲ ਜਿੱਥੇ ਬਣੇਗਾ ਵੀ, ਦੁਪਹਿਰ ਬਾਅਦ ਜੇਕਰ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੁੰਦਾ ਤੇ ਉਹ ਘੱਟ ਖੇਤਰੀ ਕਾਰਵਾਈਆਂ ਦਰਜ ਕਰਾਉਣਗੇ, ਭਾਵੇਂ ਉਹ ਪੰਜਾਬ ਦੇ ਖੇਤਰ ਹੋਣ, ਭਾਵੇਂ ਹਰਿਆਣਾ ਰਾਜਸਥਾਨ ਦੇ ਖੇਤਰ ਹੋਣ। ਸੋ ਇਹ ਸਿਲਸਿਲਾ ਚੱਲਦਾ ਰਹਿਣਾ ਜੀ ਅਗਲੇ ਚਾਰ ਪੰਜ ਦਿਨਾਂ ਤੱਕ, ਯਾਨੀ ਕਿ ਗਿਆਰਾਂ ਬਾਰਾਂ ਤਰੀਕ ਤੱਕ ਸਿਸਟਮ ਐਕਟੀਵੇਟ ਰਹੇਗਾ। ਟੁੱਟਵੇਂ ਤੌਰ ਤੇ ਛਰਾਟੇ ਦੀ ਉਮੀਦ ਆ, ਵੱਡੇ ਲੈਵਲ ਤੇ ਮੀਂਹ, ਹਨੇਰੀ, ਝੱਖੜ ਦੀ ਉਮੀਦ ਘੱਟ ਗਈ ਹੈ। ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ, ਜਿੱਥੇ ਟੈਂਪਰੇਚਰ ਚਾਲੀਆਂ ਤੋਂ ਪਲੱਸ ਜਾ ਰਹੇ ਸੀ, ਚੁਤਾਲੀ ਪੰਤਾਲੀ ਦੇ ਪਹੁੰਚ ਚੁੱਕੇ ਸੀ, ਉਹਨਾਂ ਦੇ ਵਿੱਚ ਵੱਡੀ ਗਿਰਾਵਟ ਜਿਹੜੀ ਦਰਜ ਕੀਤੀ ਗਈ ਹੈ ਸਿਸਟਮ ਦੇ ਆਉਣ ਸਦਕਾ, ਤੇ ਛੱਤੀ, ਸੈਂਤੀ, ਅਠੱਤੀ ਦੇ ਆਸ-ਪਾਸ ਟੈਂਪਰੇਚਰ ਚੱਲਦੇ ਪਏ ਨੇ। ਮੌਸਮ ਵਿਭਾਗ ਦੀ ਜੇਕਰ ਆਪਾਂ ਅਪਡੇਟ ਦੇਖਦੇ ਹਾਂ ਤੇ ਆਉਂਦੇ ਦਿਨਾਂ ਦੇ ਲਈ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ ਜੀ। ਬਾਰਾਂ ਮਈ ਤੱਕ ਗਰਜ ਲਿਸ਼ਕ ਦੇ ਨਾਲ ਟੁੱਟਵੇਂ ਮੀਂਹ ਦੀ ਜਿਹੜੀ ਅਲਰਟ ਹੈ, ਯੈਲੋ ਅਲਰਟ ਜਾਰੀ ਕੀਤੇ ਹੋਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਸੋ ਉਸ ਤੋਂ ਬਾਅਦ ਜੀ ਮੌਸਮ ਠਾ ਜਿਹੜਾ ਆ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਇਹ ਦਿਨ ਜਿਹੜੇ ਆ ਸਾਫ਼ ਰਹਿੰਦਾ ਮੌਸਮ ਜਾਪ ਰਿਹਾ, ਤੇ ਕੋਈ ਨਵਾਂ ਸਿਸਟਮ ਇਸ ਤੋਂ ਬਾਅਦ ਫਿਲਹਾਲ ਆਉਂਦਾ ਜਾਪ ਨਹੀਂ ਰਿਹਾ, ਤੇ ਟੈਂਪਰੇਚਰ ਹੌਲੀ ਹੌਲੀ ਤਾਂ ਨੂੰ ਜਿਹੜੇ ਵਧਣੇ ਸ਼ੁਰੂ ਹੋ ਜਾਣਗੇ। ਫਿਲਹਾਲ ਅਗਲੇ ਚਾਰ ਪੰਜ ਦਿਨਾਂ ਤੱਕ ਠੰਡਕ ਬਣੀ ਰਹੇਗੀ ਤੇ ਟੁੱਟਵੇਂ ਤੌਰ ਤੇ ਛਰਾਟੇ ਮੀਂਹ ਜਿਹੜੇ ਆ ਲੱਗਦੇ ਰਹਿਣਗੇ। ਧੰਨਵਾਦ।